ਤੁਸੀਂ ਤੇ ਕੱਤਰ ਹੋ ਜੇ ਇਨਕਲਾਬ ਇਨ ਬੋਲੇ ਇਸਾਨਾ ਵਾਹ ਬਈ ਵਾਹ ਜੰਡਿਆਲੇ ਵਾਲਿਓ ਮਨ ਖੁਸ਼ ਕਰਤਾ ਥਕਾਵਟਾਂ ਲਾਤੀਆਂ ਥਕਾਵਟਾਂ ਤੇ ਇੱਕ ਤਰੀਕ ਨੂੰ ਚੜੂ ਵਾਲਾ ਬਟਨ ਦੱਬਣ ਨੂੰ ਤਿਆਰ ਵੀਰੋ ਮੈਂ ਮਜੀਠੇ ਤੋਂ ਆਇਆ ਉਦੋਂ ਪਹਿਲਾਂ ਜਨਾਲੇ ਸੀ ਉਦੋਂ ਪਹਿਲਾਂ ਚਗਾਵਾ ਸੀ ਦੋ ਪ੍ਰੋਗਰਾਮ ਅਜੇ ਹੋਰ ਨੇ ਜਿੰਨਾ ਚਿਰ ਕਾਲੀ ਦਲ ਭਾਜਪੀ ਤੇ ਕਾਂਗਰਸ ਦੀ ਜੜਨੀ ਪਟਦਾ ਮੈਂ ਨਹੀਂ ਤੱਕਦਾ ਬਹੁਤ ਦੁਖੀ ਕੀਤਾ ਇਹਨਾਂ ਨੇ ਪੀੜੀਆਂ ਦੇ ਬਦਲੇ ਲੈਣੇ ਐ ਨਾ ਤੋ ਪੀੜੀਆਂ ਦੇ ਹੁਣ ਆਇਆ ਊਠ ਪਹਾੜ ਕੇ نیچے ਪਹਿਲਾਂ ਲਿਖਦੀ ਹੁੰਦੀ ਸੀ ਹੰਕਾਰ ਨਾਲ ਬੀਬਾ ਬਟਿੰਡੇ ਤੁਹਾਡੀ ਆਪਣੀ ਉਮੀਦਵਾਰ ਨੰਨੀ ਸ਼ਾਂ ਐਤ ਕੀ ਪਤਾ ਕੀ ਲਿਖਿਆ ਤੁਹਾਡੀ ਨਮਾਣੀ ਸੇਵਾਦਾਰ ਵਾਹ ਵਾਹ ਜੀ ਜਿੰਦਾਬਾਦ ਜਿੰਦਾਬਾਦ ਵਾਹ ਜੀ ਹੁਣ ਮੈਂ ਕੀ ਬੋਲਾਂ ਤੁਸੀਂ ਇੰਨਾ ਬੋਲੀ ਜਾਂਦੇ ਹੋ ਸੋ ਹੁਣ ਤਾਂ ਇੱਕ ਤਰੀਕ ਨੂੰ ਚੜੂ ਵਾਲਾ ਬਟਨ ਦਬਕੇ ਜਿਹੜਾ ਤੀਰ ਆ ਨਾ ਉਹ ਨਿਸ਼ਾਨੇ ਤੇ ਲਾ ਦੇ ਕਿਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਵੀਰ ਦੀ ਕੁਝ ਸਮਝ ਚ ਆਵੇ ਨਾ ਵਿਰਸੇ ਨੂੰ ਵੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਲਸੌ ਲੱਗੇ ਸੀਟ ਫਸ ਗਈ ਬਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਇਹਨਾਂ ਦੀ ਪਾਰਟੀ ਦਾ ਅੰਤ ਨੇ ਔਰ ਰਿਸ਼ਵਤ ਕਰਨ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਦੀਆਂ ਕੱਸੀਆਂ ਸੂਏ ਚ ਪਾਣੀ ਹੈ ਉਹ ਸਰਕਾਰੀ ਨੌਕਰੀ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਪੱਟੀ ਸਾਲੇ ਜੀਜੇ ਨੇ ਪੋਚੀ ਮੇਰਾ ਸੁੱਕੀ ਜਾਵੇ ਖੂਨ ਵੇ ਉੱਡੀ ਜਾਏ ਸਕੂਨ ਵੇ ਜਿਉ ਜੋ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਅਸੀਂ ਮੌਜਬਾਤ ਲੁੱਟੀ ਆ ਕੁੱਗੀ ਛਿੱਤਰਨਾ ਕੁੱਟੀ ਆ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਆ ਲੈ 4 ਜੂਨ ਤੋਂ ਬਾਅਦ ਕਾਲੀ ਦਲ ਦੀ ਰਾਜਨੀਤੀ ਚੋ ਛੁੱਟੀ ਆ ਬੋਲੇ ਸੋਨਹਾਰਾ ਸਤਿ ਜੀ ਤਾਉ